ਆਓ, ਮਕਸੂਦਾਂ ਚੌਂਕ ਜੋ ਲੱਗਿਆ ਪੁਲਿਸ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਨਾਕਾ, ਜੋ ਮੋਟਰਸਾਈਕਲ ਜੋ PB 0 RD ਜੋ 2793 ਜੋ ਦਿਖਾਉਂਦੇ ਹਾਂ, ਜੋ ਬੜੇ ਬੜੇ ਹੌਰਨ, ਜੋ ਹੌਰਨ ਲੱਗੇ ਹੋਏ ਹਨ, ਜੋ ਹਰਾਸਮੈਂਟ ਕਰਦੇ ਹਾਰਟ ਮਰੀਜ਼, ਜੋ ਮਰੀਜ਼ ਹੁੰਦੇ ਹਾਰਟ ਦੇ ਮਰੀਜ਼ ਹਨ। ਉਹ ਨੰਬਰ ਜੋ ਹੈ, ਅੱਧਾ ਮੇਰਾ ਵੀ ਹੈ। ਔਰ ਦੇਖੋ, ਪਬਲਿਕ ਨੂੰ ਤੇ ਕਾਲਜ ਕੁੜੀਆਂ ਨੂੰ ਹਰਾਸ ਕਰਨ ਵਾਸਤੇ।
ਮੈਂ ਦਵਾਈ ਲੈਣ ਚੱਲਾ।
ਆਓ, ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲਬਾਤ ਕਰਦੇ ਹੋਏ, ਜੋ ਇਹ ਗਲਤ ਵੀ ਜ਼ਿਆਦਾ ਕਰਦੇ ਹਨ, ਉਹ ਗੱਲਬਾਤ ਕਰਾਉਂਦੇ ਪੁਲਿਸ ਪ੍ਰਸ਼ਾਸਨ ਨੂੰ।
ਤੇਰੇ ਸਾਹਮਣੇ ਕੋਈ ਲਾਇਸੈਂਸ ਆਰਸੀ ਹੈ? ਤੈਨੂੰ ਮੰਗਾਇਆ, ਤੈਨੂੰ ਆਖਿਆ ਵੀ ਇਹਦਾ ਲਾਇਸੈਂਸ ਆਰਸੀ ਮੰਗਾਓ ਇਹਦਾ। ਮੰਗਾਇਆ ਕੋਈ? ਹੈਂ? ਦਵਾਈ ਲਿਆਓ, ਹੈਲਮਟ ਕਿੱਥੇ ਤੇਰਾ? ਯਾਰ, ਕਿਤੇ ਵੀ ਜਾਣਾ, ਤੂੰ ਸ਼ਹਿਰ 'ਚ ਆ, ਤੂੰ ਸ਼ਹਿਰ 'ਚ ਖੜਾ ਆ, ਲਾਇਸੈਂਸ ਆਰਸੀ, ਨੰਬਰ ਪਲੇਟਾਂ ਦੇਖੋ ਕਿੱਦਾਂ ਦੀਆਂ। ਹੈਂ? ਗਲਤੀ ਦੇ ਚਲਾਨ ਆ ਨਾ ਫਿਰ। ਤੈਨੂੰ ਆਖਿਆ ਲਾਇਸੈਂਸ ਆਰਸੀ ਮੰਗਾ ਲਾ, ਮੌਕੇ ਤੇ ਪੇ ਕਰ ਦੇਂਗਾ ਤੇ ਛੱਡ ਦਿਆਂਗੇ ਵੀ ਲੈ ਦਵਾਈ, ਨਹੀਂ ਤੇ ਬੰਦ ਹੋ ਜਾਣਾ, ਬਾਉਂਡ ਹੋ ਜਾਣਾ।
ਭਾਈ।
ਜੋ ਚੈੱਕ ਕਰਦੇ ਹਨ ਪੰਜਾਬ ਸਰਕਾਰ ਦੇ ਮੁਲਾਜ਼ਮ।
ਗੱਲ ਕਰ ਲਓ ਭਾਈ।
ਜੋ ਗੱਲ ਵੀ ਕਰਾਉਂਦੇ ਹੋਏ ਬੜੇ ਬੜੇ ਅਫਸਰਾਂ ਦੇ ਨਾਲ।
ਨਹੀਂ, ਨਹੀਂ ਭਾਈ।
ਮੰਤਰੀ ਨਾਲ ਗੱਲਬਾਤ ਕਰਾਉਂਦੇ ਹੋਏ।
ਸਤਿ ਸ਼੍ਰੀ ਅਕਾਲ ਜੀ।
ਯੂਟਿਊਬ ਦੇਖਦੇ ਦੇਖਦੇ ਸੰਗਤ ਦਾ ਲਾਈਵ ਪ੍ਰੋਗਰਾਮ ਦੇਖਦੀਆਂ ਤੁਸੀਂ। ਲੱਗਾ ਪੁਲਿਸ ਨਾਕਾ ਮਕਸੂਦਾਂ ਚੌਂਕ ਵਿੱਚ। ਲੋਕ ਪਰੇਸ਼ਾਨ ਕਰਦੇ ਪੁਲਿਸ ਮੁਲਾਜ਼ਮਾਂ ਨੂੰ, ਜੋ ਚੰਗੀ ਡਿਊਟੀ ਨਿਭਾਉਂਦੇ ਹੋਏ।
ਸਾਹਮਣੇ ਪ੍ਰੈਸ ਰਿਪੋਰਟਰ, ਇਹਨਾਂ ਨੂੰ ਪੁੱਛੋ ਵੀ ਪ੍ਰੈਸ ਰਿਪੋਰਟਰ ਦੇ ਸਾਹਮਣੇ ਮੇਰੇ ਡੇਰੇ ਤੇ ਮੈਂ ਆਪਣੀ ਨੌਕਰੀ ਵੇਖਣੀ ਕਿ ਜਾਂ ਇਹਦਾ ਮੈਂ ਮੋਟਰਸਾਈਕਲ ਵੇਖਣਾ ਹੈ? ਆ ਪੁੱਛੋ ਇਹਨੂੰ, ਇਹਨੂੰ ਪੁੱਛੋ ਪਹਿਲੋਂ। ਆ ਕਰ ਗੱਲ।
ਹਾਂ ਸਰ ਜੀ, ਕਿਹਨਾਂ ਗੱਲ ਕਰਾ ਰਹੇ ਜੀ ਤੁਸੀਂ? ਐਨ ਮੂੰਹ ਕਰੋ ਜੀ। ਕਿਹਨਾਂ ਗੱਲਬਾਤ ਕਿੱਥੋਂ ਕਰਾ ਰਹੇ ਜੀ? ਇੱਧਰ ਨੂੰ ਕਹਿੰਦੇ ਗੱਲ ਕਰਾਓ ਤੁਸੀਂ।
ਖੜੇ, ਪ੍ਰੈਸ ਰਿਪੋਰਟਰ ਖੜੇ ਸਰ।
ਇਹ ਸਪੀਕਰ ਲਾ ਕੇ ਗੱਲ ਕਰਾਓ, ਕਿਹਨਾਂ ਗੱਲ ਕਰਾ ਰਹੇ ਤੁਸੀਂ?
ਚਲੋ ਠੀਕ ਹੈ ਭਾਈ।
ਤੇ ਗੱਲ ਕਰ ਸਪੀਕਰ।
ਉਹ ਨਹੀਂ ਭਾਈ।
ਅੱਛਾ, ਕਿਹਨਾਂ ਗੱਲ ਕਰਾ ਰਹੇ ਜੀ ਤੁਸੀਂ?
ਨਹੀਂ, ਨਹੀਂ, ਕਿਸੇ ਨਾਲ ਨਹੀਂ।
ਨਹੀਂ, ਕੌਣ ਸੀ ਕਿ?
ਨਹੀਂ, ਨਹੀਂ, ਕੋਈ ਨਹੀਂ ਭਾਈ।
ਨਹੀਂ, ਦੱਸੋ ਕਿਹਦਾ ਟੈਲੀਫੋਨ ਸੀ?
ਕੋਈ ਨਹੀਂ ਭਾਜੀ, ਕੋਈ ਨਹੀਂ।
ਨਹੀਂ, ਨਹੀਂ।
ਨਾਰਮਲ ਬੰਦਾ ਭਾਜੀ।
ਨਹੀਂ, ਨਾਰਮਲ, ਨਾਰਮਲ ਪੁਲਿਸ ਪ੍ਰਸ਼ਾਸਨ ਨੂੰ ਤੰਗ ਤੇ ਪਰੇਸ਼ਾਨ ਕਰਦੇ ਤੁਸੀਂ, ਜੋ ਕਾਨੂੰਨ ਦੀ ਹਦਾਇਤਾਂ ਮੁਤਾਬਕ ਸਰਕਾਰ ਕਰਦੇ ਹਨ। ਦੇਖੋ ਜੀ, ਮਕਸੂਦਾਂ ਚੌਂਕ ਲੱਗਾ ਨਾਕਾ, ਜੋ ਪਟਾਕੇ ਵੀ ਚਲਾਉਂਦੇ ਹਨ, ਸਾਰੇ ਲੋਕਾਂ ਨੂੰ ਹਰਾਸਮੈਂਟ ਕਰਦੇ ਹੋਏ, ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਨਿਭਾਉਂਦੇ ਹੋਏ ਪਰੇਸ਼ਾਨ ਕਰਦੇ ਹੋਏ ਪੁਲਿਸ ਮੁਲਾਜ਼ਮਾਂ ਨੂੰ, ਜੋ ਚੰਗੀ ਡਿਊਟੀ ਨਿਭਾਉਂਦੇ ਹੋਏ ਮਕਸੂਦਾਂ ਚੌਂਕ 'ਚ ਜੋ ਨੰਬਰ ਵੀ ਹੈ ਨਹੀਂ ਇਹਦਾ ਨੰਬਰ, ਫੇਰ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਦੇ ਹੋਏ। ਆਓ ਗੱਲਬਾਤ ਕਰੀ ਜੋ। ਆਹ ਨੰਬਰ ਦੇਖੋ ਜੀ, ਟੂ ਵੀਲਰ ਮੋਟਰਸਾਈਕਲ।
PB 0 BR 4214। ਮਗਰ ਦੇਖੋ ਨੰਬਰ ਜੀ। ਫੇਰ ਕਹਿੰਦੇ ਜੀ ਪੁਲਿਸ ਪ੍ਰਸ਼ਾਸਨ ਤੰਗ ਕਰਦੀ ਆ। ਤੁਸੀਂ ਦੇਖੋ ਨੰਬਰ, ਲਾਈਵ ਪ੍ਰੋਗਰਾਮ ਚੱਲਦਾ ਜੀ। ਜੋ ਨੰਬਰ ਹੈ ਦਿਖਾ ਲਿਆ, 041 ਨੰਬਰ ਹੈ। ਜੋ ਨੰਬਰ ਦੇਖੋ ਤੁਸੀਂ, ਦੇਖੋ ਜੀ ਗੱਡੀ ਬਿਲਕੁਲ। ਆਓ ਜੋ ਇਹਨਾਂ ਨਾਲ ਗੱਲਬਾਤ ਕਰੀਏ। ਪੁਲਿਸ ਪ੍ਰਸ਼ਾਸਨ ਨੂੰ ਨਾਕਾ ਲੱਗਾ ਹੈ ਇਸ ਮੋਟਰਸਾਈਕਲ ਬਾਰੇ। ਇਹ ਸਰ ਜੀ, ਇੱਕ ਸਰ ਜੀ, ਸਤਿ ਸ੍ਰੀ ਅਕਾਲ ਜੀ। ਇਹ ਉਹ ਮੋਟਰਸਾਈਕਲ ਕਿਹੜਾ ਜੀ? ਇਹਦਾ ਅੱਗੇ ਪਿੱਛੇ ਨੰਬਰ ਹੈ ਨਹੀਂ ਜੀ ਉਹਦਾ।
ਇਹ ਜਿਹੜਾ ਗੱਲ ਕਰਾਉਣ ਡਿਆ ਸੀਗਾ ਜੀ, ਉਹਨਾਂ ਦਾ ਨੰਬਰ ਹੈ ਨਹੀਂ ਉਹਦਾ ਕੋਈ ਵੀ।
ਆਹ ਕਿਹੜਾ ਮੋਟਰਸਾਈਕਲ ਉਹਨਾਂ ਦਾ ਜੀ? ਆਓ, ਆਓ ਵੈਰੀਫਿਕੇਸ਼ਨ ਕਰੋ ਜੀ, ਉਹਦੇ ਆ ਜਾਓ।
ਇਹ ਆ ਇੱਧਰ।
ਆਓ ਜੀ, ਗੱਲਬਾਤ ਕਰਦੇ ਹੁਣ। ਆ ਦੇਖੋ ਜੋ ਨੰਬਰ ਹੈ।
ਮੋਟਰਸਾਈਕਲ ਹੈ ਜੀ, ਕੋਈ ਇਹਨਾਂ ਦਾ ਹੈ ਨਹੀਂ, ਕੋਈ ਪੇਪਰ ਨਹੀਂ ਹੈ, ਨਾ ਇਹਨਾਂ ਕੋਲ ਆਰਸੀ, ਲਾਇਸੈਂਸ, ਕੋਈ ਪੇਪਰ ਨਹੀਂ, ਦੋਵੇਂ ਚੀਜ਼, ਨਾ ਇਹਨਾਂ ਨੇ ਹੈਲਮਟ ਪਾਇਆ। ਇਹਨਾਂ ਨੂੰ ਰੋਕਿਆ ਨੰਬਰ ਪਲੇਟ ਤੋਂ ਤੇ ਹੈਲਮਟ ਤੋਂ।
ਸਰ ਜੀ, ਇੱਥੇ ਨੰਬਰ ਕਿੰਨੇ ਹੁੰਦੇ ਆ? 041 ਨੰਬਰ ਕਿਹੜਾ ਨੰਬਰ ਹੈ ਜੀ?
हाँ, ये मीडिया, वो आगे लिखा जी पूरा नंबर।
ਨਹੀਂ ਨਹੀਂ, ਮਗਰਲਾ ਨੰਬਰ ਕੀ ਹੈ ਜੀ?
ਨੰਬਰ ਕੀ ਆ?
ਆ ਜਾਣਕਾਰੀ ਦਿੰਦੇ ਹੋਏ।
14, 4214 ਜੀ।
ਉਹ ਵੀ ਨਹੀਂ ਦੇਖਦਾ, ਉਹ ਵੀ ਥੱਲੇ ਲਿਖ ਕੇ ਵੇਖਾਂਗੇ ਤੇ ਫੇਰ
ਸੋ ਟੁੱਟੀ ਹੋਈ ਹੈ ਨਾ ਥੋੜ੍ਹੀ।
ਇਹਦਾ ਨੰਬਰ ਦਿਖਾ ਲਓ ਜੀ ਇੱਕ ਮਿੰਟ, ਥੱਲੇ, ਥੱਲੇ ਨੂੰ ਹੋਵੋ, ਥੱਲੇ ਨੂੰ ਹੋਵੋ। ਦੇਖੋ, ਵੈਰੀਫਿਕੇਸ਼ਨ ਕਰਦੇ ਹੋ ਪੁਲਿਸ ਮੁਲਾਜ਼ਮ। 4214 ਨੰਬਰ।
ਨੰਬਰ ਪਲੇਟ ਨਹੀਂ ਲੱਗੀ ਇਹਦੇ।
ਕੋਈ ਨੰਬਰ ਪਲੇਟ ਨਹੀਂ ਲੱਗੀ।
ਪਿਛਲਾ ਨੰਬਰ ਬਿਲਕੁਲ।
ਆਓ ਮਗਰਲੇ ਪਾਸੇ ਦੀ ਜਾਣ, ਆਜੋ ਮਗਰਲੇ ਨੰਬਰ ਦੱਸੀਏ ਜੀ। ਮਤਲਬ ਫੇਰ ਕਹਿੰਦੇ ਪੁਲਿਸ ਪ੍ਰਸ਼ਾਸਨ ਤੰਗ ਕਰਦੀ ਆ, ਲੋਕਾਂ ਨੂੰ ਹਰਾਸਮੈਂਟ ਕਰਦੀ ਆ। ਜੇ ਚੰਗੇ ਅਫਸਰ ਕੰਮ ਕਰਦੇ ਆ ਨਾ, ਇਹ ਜਿਹੜੇ ਮੋਟਰਸਾਈਕਲ ਬਾਉਂਡ ਕਰ ਕੀਤਾ ਜਾਵੇ। ਫੇਰ ਵੱਖ ਵੱਖ ਅਫਸਰਾਂ ਦੀਆਂ ਧਮਕੀਆਂ ਤੇ ਟੈਲੀਫੋਨ ਤੋਂ ਕਰਾ ਰਹੇ ਨੇ। ਆ ਜਾਣਕਾਰੀ ਲਈ ਸਾਰੀ। ਸਤਿ ਸ੍ਰੀ ਅਕਾਲ ਜੀ। ਇਹ ਕਿੱਥੋਂ ਆਏ ਜੀ ਆਪ ਜੀ?
ਮੈਂ ਇੱਥੇ ਲੀਦੜਾ ਤੋਂ ਆਇਆ ਜੀ।
ਨਹੀਂ ਲੋਕਾਂ, ਇਹ ਮੋਟਰਸਾਈਕਲ ਤੁਹਾਡਾ ਹੈਗਾ? ਦੇਖੋ, ਪਰਲੇ ਪਰੇ ਜਾ ਰਹੇ ਨਾ। ਇੱਥੋਂ ਕਿੱਥੋਂ ਆਏ? ਗੱਡੀ ਕਿਹਦੀ ਹੈ, ਤੁਹਾਡੀ ਹੈ ਕਿਸੇ ਦੀ ਹੋਰ ਦੀ ਜੀ?
ਨਹੀਂ, ਗੱਡੀ ਆਪਣੀ ਹੈ ਜੀ, ਮੈਂ ਲੀਦੜਾ ਤੋਂ ਆਇਆ।
ਨਹੀਂ, ਲਿਦੜਾ ਤੋਂ ਆਏ ਆ। ਮੋਟਰਸਾਈਕਲ ਤੁਹਾਡਾ ਜੀ ਕਿਸੇ ਦਾ ਹੋਰ ਦਾ?
ਨਹੀਂ, ਉਹ ਮੋਟਰਸਾਈਕਲ ਆਪਣਾ ਹੀ ਜੀ।
ਤੁਹਾਡਾ ਜੀ, ਪਰ ਨੰਬਰ ਕਿਉਂ ਅੱਗੇ ਪਿੱਛੇ ਕਿਉਂ ਨਹੀਂ ਲਿਖੇ ਨਹੀਂ?
ਉਹ ਪਿੱਛੋਂ ਖੁਰਚਦਾ, ਨਿਆਣੇ ਜਿੱਦਾਂ ਖੜੇ ਹੁੰਦੇ ਉਹਨਾਂ ਨੂੰ।
ਨਹੀਂ, ਤੁਹਾਨੂੰ ਪਤਾ ਕਿ ਸਖਤਾਈ ਬੜੀ ਆ ਸਰਕਾਰੀ ਦਾ ਤਾਂ।
ਸਖਤਾਈ ਬੜੀ ਹੈ ਜੀ।
ਹਾਂ, ਪਰ ਤੁਸੀਂ ਫੇਰ ਲੈ ਕੇ ਫਿਰਦੇ ਆ।
ਕੋਈ ਨਹੀਂ ਜੀ, ਗਲਤੀ ਹੋ ਜਾਂਦੀ, ਕੋਈ ਨਹੀਂ।
ਤੇ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ? ਸਹੀ ਕਰਦੇ ਕਿ ਗਲਤ ਕਹਿੰਦੇ ਜੀ?
ਨਹੀਂ, ਸਹੀ ਕਰਦੇ ਜੀ।
ਹੈ ਜੀ?
ਸਹੀ ਕਰਦੇ।
ਸਹੀ ਕਰਦੇ। ਹਾਂ, ਜਾਣਕਾਰੀ ਦਿੱਤੀ ਗਈ ਹੈ, ਸਹੀ ਕਰਦੇ ਹਨ।
ਔਰ ਪ੍ਰਸ਼ਾਸਨ ਕਾਰਵਾਈ ਕਰਦੇ ਹੋਏ ਜਿੱਥੇ 4214 ਨੰਬਰ ਜੋ ਮੋਟਰਸਾਈਕਲ ਬਾਉਂਡ ਕੀਤਾ ਗਿਆ ਹੈ ਜੋ ਮਕਸੂਦਾਂ ਚੌਂਕ ਦੇ ਵਿੱਚ, ਫੇਰ ਕਹਿੰਦੇ ਪੁਲਿਸ ਪ੍ਰਸ਼ਾਸਨ ਸਾਨੂੰ ਤੰਗ ਤੇ ਕਰ ਰਿਹਾ ਨਹੀਂ ਪਬਲਿਕ ਨੂੰ। ਮਗਰ ਨੰਬਰ 41 ਲਿਖਿਆ, ਅਗਲੇ ਨੰਬਰ ਲਾ ਦਿੱਤੇ ਗਏ ਹਨ।
ਨਾਲ ਹੀ ਚਾਬੀ ਕੱਢ ਕੇ।
ਆਓ ਜੋ ਇੱਕ ਹੋਰ ਨਵਾਂ ਤਰੀਕਾ ਦੇਖੀਏ ਜੋ ਗੱਡੀ ਹੈ। ਆ ਮਕਸੂਦਾਂ ਚੌਕ ਪੁਲਿਸ ਪ੍ਰਸ਼ਾਸਨ ਨੇ ਫੜੀਆਂ ਗੱਡੀਆਂ ਬਿਨਾਂ ਨੰਬਰਾਂ ਤੋਂ, ਅੱਗੇ ਪਿੱਛੇ 4214 ਜੋ ਗੱਡੀ ਜਿਹੜੇ ਫੜੀ ਗਈ, ਮੋਟਰਸਾਈਕਲ ਫੜੇ ਗਿਆ, ਬੜੇ ਬੜੇ ਹਾਰਨ ਲੱਗੇ ਗਏ, ਹਰਾਸਮੈਂਟਾਂ ਜੋ ਹੁੰਦੀਆਂ ਹਨ, ਜੋ ਮੁਲਾਜ਼ਮਾਂ ਨੂੰ ਤੰਗ ਤੇ ਪਰੇਸ਼ਾਨ ਕਰਦੇ ਹਨ। ਆਹ ਮਕਸੂਦਾਂ ਚੌਂਕ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਦੇ ਕਾਨੂੰਨ ਮੁਤਾਬਕ ਲੱਗਾ ਹੈ ਨਾਕਾ, ਤੇ ਉੱਥੇ ਕਾਰਵਾਈ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਬਾਰ-ਬਾਰ ਕਹਿਣ ਦੇ ਵਿੱਚ ਜੋ ਗੱਡੀਆਂ ਪੁਲਿਸ ਪ੍ਰਸ਼ਾਸਨ ਦਾ।
ਓਏ, ਇੱਥੇ ਨਾ ਲਾਇਆ ਕਰੋ। ਚੱਲੇ, ਚੱਲੇ ਜਨਾਬ। ਚਲੋ, ਤੂੰ ਕੱਢੋ। ਕੱਢੋ ਤੂੰ। ਇੱਥੇ ਨਹੀਂ ਲਾਣੇ ਮੁੜ ਕੇ। ਤੇ ਚਲਾਨ ਕੱਟਾਂਗਾ ਮੁੜ ਕੇ। ਚਲੋ ਓਏ। ਜੇ ਅੱਜ ਕਹਿ ਦਿੱਤਾ ਤੇ ਮੁੜ ਕੇ ਚਲਾਨ ਕੱਟਾਂਗਾ ਜੇ।
ਇਹ ਬੰਦੇ ਦਾ ਅੱਗੇ ਵੀ ਇਹਨੂੰ ਕਿਹਾ ਸੀ, ਇਹ ਬੰਦੇ ਨੂੰ ਅੱਗੇ ਵੀ ਕਿਹਾ ਸੀ। ਇਹਦੀ ਗੱਡੀ ਬਾਉਂਡ ਕਰੋ ਜੀ, ਇਹਦੀ ਗੱਡੀ ਬਾਉਂਡ ਕਰੋ, ਇਹਦੀ ਗੱਡੀ ਬਾਉਂਡ ਲੈ ਜਾਓ, ਉਹ ਉੱਥੇ ਲੈ ਜਾਓ। ਇਹ ਗੱਡੀ
ਹੈਗੀ ਏ। ਹੈਂ? ਨੰਬਰ ਵੀ ਨਹੀਂ ਤੇਰਾ।
ਇਹ ਗੱਡੀ ਬਾਉਂਡ ਕਰੋ ਮੋਟਰਸਾਈਕਲ ਨਾਲ।
ਆਰਸੀ ਕਹਾਂ ਹੈ?
कुछ नहीं है सर।
ਸਰ ਜੀ, ਗੱਡੀ ਬਾਉਂਡ ਕਰੋ ਮੋਟਰਸਾਈਕਲ ਨਾਲ ਇਹਨੂੰ।
ਨਹੀਂ, ਹੈ ਨਹੀਂ, ਨੰਬਰ ਕਿੱਥੇ?
ਲੈ ਜਾਓ, ਲੈ ਜਾਓ। ਗੱਡੀ ਬਾਉਂਡ ਕਰੋ, ਗੱਡੀ ਬਾਉਂਡ ਕਰੋ ਇਹਦੀ।
ਨੰਬਰ ਕਿੱਥੇ ਹੈ?
कुछ नहीं है सर, अभी लगवाना है जाके, अभी लगवाना है।
ਆਰਸੀ ਕਹਾਂ ਹੈ?
कंपनी आ गया है, लगाना है।
ਨਹੀਂ, ਆਰਸੀ, ਆਰਸੀ।
वो भी कुछ नहीं मिला।
ਦੇਖੋ ਗੱਡੀ ਦਾ ਜੋ ਹੈ, ਗੱਡੀ ਲਈ ਫਿਰਦੇ ਆ।
ਹੈ ਹੀ ਨਹੀਂ ਕੋਈ ਵੀ ਤੇਰਾ।
ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦੇ ਹੋਏ ਤੁਸੀਂ ਦੇਖਦੇ ਮਕਸੂਦਾਂ ਚੌਂਕ ਦੇ ਵਿੱਚ ਜੋ ਪਬਲਿਕ ਵਾਸਤੇ ਬੈਠਣ ਵਾਸਤੇ ਲਾਏ ਗਏ ਹਨ, ਕੁਰਸੀਆਂ ਲਗਾਈਆਂ, ਪਰ ਇਹ ਆਪਣਾ ਕਿ ਨਾ ਮੰਨਦੇ। ਗੱਡੀ ਬਾਉਂਡ ਕਰੋ ਜੀ, ਇਹ ਲੈ ਜਾਓ ਗੱਡੀ ਬਾਉਂਡ, ਗੱਡੀ ਬਾਉਂਡ ਕਰੋ। ਹਾਂ, ਗੱਡੀ ਬਾਉਂਡ ਕਰੋ ਜੀ। ਇਹ ਗੱਡੀ ਨੰਬਰ ਹੈਗਾ ਬਿਨਾਂ ਗੱਡੀ ਤੋਂ ਬਗੈਰ। ਹਾਂ, ਤੇ ਉਹ ਗੱਡੀ ਦਾ ਨੰਬਰ ਕੋਈ ਨਹੀਂ ਜੀ। ਇਹ ਮਕਸੂਦਾਂ ਚੌਂਕ ਦੇ ਵਿੱਚ ਜੋ ਹਰਾਸਮੈਂਟ ਕਰਦੇ ਹਨ, ਕੁਰਸੀਆਂ ਦੇ ਵਿੱਚ ਜੋ ਹੈ ਆਪਣੇ ਆਹ ਕੁਰਸੀਆਂ ਨੂੰ ਰੁਕੇ ਹੋਏ। ਗੱਡੀ ਬਾਉਂਡ ਕੀਤੀ ਗਈ ਆ, ਗੱਡੀ ਕੀਤੀ ਗਈ ਬਾਉਂਡ। ਜੋ ਰਕਸ਼ਾ ਚਾਲਕ ਵੀ ਹੈ।
ਮਕਸੂਦਾਂ ਚੌਂਕ 'ਚ ਰਿਕਸ਼ਾ ਵਾਲੇ ਗੱਡੀਆਂ ਨੇ ਪਾਇਆ ਘੇਰਾ, ਲੋਕ ਹੋਏ ਪਰੇਸ਼ਾਨ, ਗੱਡੀਆਂ ਕੀਤੀਆਂ ਗਏ ਬਾਉਂਡ। ਮਕਸੂਦਾਂ ਲੋਕ ਤੇ ਨੰਦਨਪੁਰ ਸੜਕ ਮਕਸੂਦਾਂ ਤੋਂ ਜਾਂਦੀ ਹੈ ਔਰ ਲੋਕ ਬੜੇ ਪਰੇਸ਼ਾਨ। ਲਾਈਟਾਂ ਨਾ ਪਰਵਾਹ ਕਰਦੇ ਹੋਏ ਥ੍ਰੀ ਵ੍ਹੀਲਰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤੁਹਾਨੂੰ ਇੱਕ ਆਓ ਮੋਟਰਸਾਈਕਲ ਕਰਾਈਏ, ਤੁਸੀਂ ਆਏ ਕਿੱਥੋਂ ਜੀ ਪਹਿਲਾਂ?
ਮੈਂ ਲਿੱਦੜਾਂ ਪਿੰਡ ਤੋਂ।
ਲਿੱਦੜਾਂ ਤੋਂ ਆਏ ਜੀ?
ਹਾਂਜੀ।
ਆਓ ਉੱਥੇ ਦੱਸੀਏ, ਤੁਹਾਡੇ ਇੱਕ ਲਿੱਦੜਾਂ ਦੀ ਇੱਕ ਮੋਟਰਸਾਈਕਲ ਆਇਆ, ਫਿਰ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਵੀ ਗਲਤ ਕਹਿੰਦੇ ਬੜੇ ਬੜੇ ਅਫਸਰ ਵਧੀਆ ਕੰਮ ਕਰਦੇ ਆ ਸਾਡੀ ਸਹੂਲਤ ਵਾਸਤੇ। ਆਓ ਗੱਡੀ ਦਿਖਾ ਲਈਏ, ਮੋਟਰਸਾਈਕਲ ਦਿਖਾ ਲਈਏ। ਆਓ ਉਤਰੋ ਇੱਕ ਮਿੰਟ ਜੀ। ਆਓ ਤੇ ਲਿੱਦੜਾਂ ਦੀ ਜੋ ਆਹ ਨੰਬਰ ਕਿੰਨਾ ਜੀ ਮਗਰ? ਕਿੰਨਾ ਨੰਬਰ ਹੈ ਜੀ?
ਇਹ ਨੰਬਰ ਦਿਖਦਾ ਹੀ ਨਹੀਂ ਕੋਈ ਇਹਦਾ।
ਕਿੰਨਾ ਨੰਬਰ ਹੈ ਜੀ?
ਕੋਈ ਦਿਖਦਾ ਹੀ ਨਹੀਂ।
ਨੰਬਰ ਦਿਖਦਾ ਨਹੀਂ ਨਾ? ਸਿਰਫ 41 ਨੰਬਰ ਹੈ, ਸਿਰਫ 41 ਨੰਬਰ ਦਿਖਦਾ ਜੀ ਨਾ।
ਨਾ ਹੈਲਮਟ ਪਾਉਂਦੇ ਆ।
ਤੇ ਆਓ ਮੋਹਰੇ ਆਓ ਜੀ, ਆਓ ਜੀ। ਤੇ ਇਹ ਮਗਰ ਦੇਖੋ ਜੀ, ਥੱਲੇ ਨੀਵਾਂ ਹੋ ਗਏ।
4514। ਜੋ ਵਿੱਚੋਂ ਕੱਟਿਆ ਹੋਇਆ, ਦੂਆ ਵੀ ਕੱਟਿਆ ਹੋਇਆ।
ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹਨਾਂ ਨੂੰ ਕੀ, ਇਹਨਾਂ ਨੂੰ ਬੰਦ ਕਰੋ ਸਾਰੇ ਜਿਹੜੇ ਹੈਗੇ ਆ।
ਬੰਦ ਕੀਤਾ ਜਾਵੇ ਜੀ।
ਹੋਰ ਬੰਦ ਕੀਤਾ।
ਹਾਂ, ਇਹ ਗੱਡੀ ਬਾਉਂਡ ਬੰਦ ਕੀਤੀ ਜਾਵੇ। ਤੇ ਪੁਲਿਸ ਪ੍ਰਸ਼ਾਸਨ ਜਿਹੜੇ ਕੰਮ ਕਰਦੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ, ਵਧੀਆ ਕੰਮ ਚੱਲਦਾ, ਵਧੀਆ ਕਰ ਰਹੇ ਆ ਉਹ। ਇਹ ਤਾਂ ਟ੍ਰੈਫਿਕ ਨੂੰ ਜਿਹੜਾ ਕਰ ਰਹੇ ਆ ਕੰਟਰੋਲ, ਵਧੀਆ ਕਰ ਰਹੇ ਆ।
ਚੈੱਕ ਕਰਦੇ ਹੋਏ। ਸਰ ਜੀ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਦੇਖੋ, ਵਧੀਆ ਕਹਿੰਦੇ ਗੱਡੀ ਬਾਉਂਡ ਕੀਤੀ ਜਾਵੇ ਤੇ ਪੁਲਿਸ ਪ੍ਰਸ਼ਾਸਨ ਨੂੰ ਤੰਗ ਤੇ ਪਰੇਸ਼ਾਨ ਕਰਦੇ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ? ਇਹਨਾਂ ਬਾਰੇ ਕੀ ਕਹਿਣਾ ਜੀ? ਪੁਲਿਸ ਪ੍ਰਸ਼ਾਸਨ ਤੰਗ ਕਰਦੇ, ਟੈਲੀਫੋਨ ਕਰਾਉਂਦੇ।
ਨਹੀਂ, ਪੁਲਿਸ ਤਾਂ ਨਹੀਂ ਤੰਗ ਕਰਦੀ, ਲੋਕੀ ਤੰਗ ਕਰਦੇ ਆ।
ਹਾਂ, ਲੋਕੀ ਤੰਗ ਕਰਦੇ ਜੀ।
ਹਾਂ।
ਪੁਲਿਸ ਵਧੀਆ ਕੰਮ ਕਰਦੀ ਨਾ ਪੁਲਿਸ।
ਵਧੀਆ ਕੰਮ ਕਰ ਰਹੀ ਹੈ।
ਹਾਂ। ਪੁਲਿਸ ਪ੍ਰਸ਼ਾਸਨ ਕੰਮ ਕਰਦੀ ਹੋਈ।
ਪੇਪਰ ਬਣਾ ਕੇ ਰੱਖਣੇ ਅੱਗੇ ਤੋਂ।
ਸਰ ਜੀ, ਇਹ ਮੋਟਰਸਾਈਕਲ ਬਾਰੇ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਇਹ ਮੋਟਰਸਾਈਕਲ ਬੰਦ ਕਰਤਾ ਜੀ।
ਬੰਦ ਕਰਤਾ ਜੀ?
ਬੰਦ ਕਰ।
ਅੱਛਾ।
ਬੰਦ ਕਰ ਦਿੱਤਾ।
ਇਹ ਆਹ ਲੈ ਵੀ ਤੇਰੇ ਘਰ ਦੀ ਚਾਬੀ।
ਘਰ ਦੀ ਚਾਬੀ ਹੋ ਜਾਂਦੀ ਗੱਡੀ ਨੂੰ, ਪੁਲਿਸ ਪ੍ਰਸ਼ਾਸਨ ਨੇ ਗੱਡੀ ਬਾਉਂਡ ਕੀਤੀ, ਗੱਡੀ ਕੀਤੀ ਗਈ।